ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜਾ ਪਿੰਡ ਕੁੰਬੜਾ ਸੈਕਟਰ 68 ਅਰ ਹਰਦੇਵ ਜੁੱਲਰ ਦੀ ਨੇੜੇ ਦੁਕਾਨ ਦੇ ਕ੍ਰੇਸ਼ਨ ਹਸਪੀਟਲ ਦੇ ਨੇੜੇ ਜਿਹੜਾ ਚੌਕ 'ਚ ਖੰਭਾ ਲਗਿਆ ਬਹੁਤ ਜਿਹੜੀ ਹੈ ਭਿਆਨਕ ਲਾਈਨ ਚੱਲ ਰਹੀ ਹੈ ਵੱਡੀ ਲਾਈਨ ਹੈ ਤੇ ਜਿਹੜੇ ਖੰਭੇ ਟੁੱਟੇ ਨੂੰ ਮਹੀਨਾ ਹੋ ਗਿਆ ਲਗਭਗ ਅਸੀਂ ਇੱਕ ਹਫ਼ਤਾ ਪਹਿਲਾਂ ਪ੍ਰੈਸਰਾਂ 'ਈ ਖਬਰਾਂ ਵੀ ਲਾ ਚੁੱਕੇ ਨੇ ਤੇ ਜੀਏ ਤੇ ਐਸਡੀਓ ਨੂੰ ਵੀ ਕਹਿ ਚੁੱਕੇ ਨੇ ਪਰ ਉਹਨਾਂ ਦੇ ਕੋਈ ਕੰਦ ਦੇ ਜੂਨੀ ਸਰਕੀ ਸਿਰਫ ਤਾਂ ਸਿਰਫ ਇਹੀ ਬੋਲਣਾ ਸੀ ਅਸੀਂ ਮੁਲਾਜ਼ਮਾਂ ਦੇਖਣ ਭੇਜੇ ਵੇ ਅੱਜ ਵੀ ਇਹੀ ਗੱਲ ਕਰ ਰਿਹਾ ਹਾਂ ਵੀ ਮੁਲਾਜ਼ਮ ਦੇਖਣਾ ਪਤਾ ਨਹੀਂ ਉਹ ਮੁਲਾਜ਼ਮ ਕਿੱਥੇ ਸੁੱਤੇ ਪਏ ਨੇ ਜੇਕਰ ਇਸ ਖੰਭਾ ਡੁੱਟਣ ਨਾਲ ਜਾਂ ਤਾਰ ਟੁੱਟਣ ਨਾਲ ਕੋਈ ਵੱਡੀ ਘਟਨਾ ਵਾਪਰਦੀ ਹੈ ਕੋਈ ਜਾਨੀ ਤੇ ਮਾਲੀ ਨੁਕਸਾਨ ਹੁੰਦਾ ਉਹਦਾ ਇੱਥੇ ਦਾ जेई ਸਬੰਧਤ जेई ਤੇ ਐਸਡੀਓ ਤੇ ਐਕਸ਼ਨ ਬਿਜਲੀ ਬੋਰਡ ਜ਼ਿੰਮੇਵਾਰ ਹੋਵੇਗਾ ਜਿਹੜੇ ਬੰਦੇ ਅੱਜ ਤੋਂ ਮਹੀਨੇ ਤੋਂ ਪਹਿਲਾਂ ਵੀ ਅਸੀਂ ਬੇਨਤੀਆਂ ਕਰ ਕਰਕੇ ਥੱਕ ਚੁੱਕੇ ਹਾਂ ਪਰ ਕੋਈ ਵੀ ਜਿਹੜਾ ਹੈ ਕਿ ਸੁਣਾਈ ਕਰਦੇ ਸਕੰਬੇ ਦੀ ਤਿਆਰ ਨਹੀਂ ਤਾਰਾਂ ਠੀਕ ਕਰਨ ਨੂੰ ਇੱਥੇ ਜਿਹੜੇ ਗਰੀਬ ਵਰਗ ਦੇ ਲੋਕ ਨੇ ਫੁੱਟਪਾਥਾਂ ਤੇ ਬੈਠ ਕੇ ਜਿਵੇਂ ਸਕੂਟਰਾਂ ਦਾ ਮੋਟਰਸਾਈਕਲਾਂ ਦਾ ਕੋਈ ਕਾਸੇ ਨਾ ਕਸੇ ਦਾ ਕੰਮ ਕਰ ਰਿਹਾ ਆਪਣੇ ਬੱਚੇ ਪਾਲਣ ਲਈ ਦੁਕਾਨਦਾਰ ਬੈਠੇ ਨੇ ਕੋਈ ਦੁਕਾਨਾਂ ਦੇ ਸਾਮਾਨ ਲੈਣ ਆਉਂਦਾ ਕਿਸੇ ਵੀ ਵਿਅਕਤੀ ਦਾ ਜੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਇਹ ਤਿੰਨੋਂ ਜਿਹੜੇ ਪਾਵਰ ਕਾਰਪੋਰੇਸ਼ਨ ਵਾਲੇ ਇਹ ਜ਼ਿੰਮੇਵਾਰ ਹੋਣਗੇ ਜੇਕਰ ਤਿੰਨ ਦਿਨ ਚ ਇਹ ਖੰਭਾ ਨਾ ਚੇਂਜ ਕਰਿਆ ਗਿਆ ਨਾ ਬਦਲਿਆ ਗਿਆ ਤਾਂ ਜਿਹੜਾ ਬਿਜਲੀ ਬੋਰਡ ਦਫ਼ਤਰ ਦਾ ਘਰਾਉ ਕੀਤਾ ਜਾਵੇਗਾ ਜਾਂ ਫਿਰ ਇੱਥੇ ਕੋਈ ਰੋਡ ਜਾਮ ਕਰਕੇ ਗਰੇਸ਼ੀਅਰ ਹਸਪੀਟਲ ਕੋਲੇ ਰੋਡ ਜਾਮ ਕਰਕੇ ਇਹਨਾਂ ਦਾ ਪਿੱਟ ਸਿਆਪਾ ਕੀਤਾ ਜਾਵੇਗਾ ਜੇਕਰ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਹਦਾ ਜ਼ਿੰਮੇਵਾਰ ਇਹ ਹੋਊਗਾ ਤੇ ਇੱਥੇ ਦੇ ਵਿਧਾਇਕ ਨੂੰ ਤੁਹਾਡੇ ਰਾਹੀਂ ਚੈਲੰਜ ਹੈ ਉਹ ਬਹੁਤ ਵੱਡ ਵੱਡੀਆਂ ਡਿੱਗਾ ਮਾਰ ਰਹੇ ਨੇ ਲੋਕਾਂ ਦੇ ਵਿਕਾਸ ਲਈ ਪਰ ਪਿੰਡ ਕੁੰਬੜੇ ਚ ਅੱਜ ਕਬਰੀਨੇ ਤੋਂ ਟੁੱਟਿਆ ਹੋਇਆ ਖੰਭਾ ਨਹੀਂ ਬਦਲ ਸਕਦਾ ਜਿਹੜਾ ਵਿਧਾਇਕ ਇੱਥੇ ਕਰੋੜਾਂ ਯਾਰ ਰੁਪਏ ਦੀ ਗੱਲ ਕਰ ਰਿਹਾ ਵੀ ਹਾਂ ਸਾਡਾ ਕਰੋੜਾਂ ਅਰਬ ਰੁਪਏ ਦਾ ਇਹਨਾਂ ਦਾ ਵਿਕਾਸ ਚੱਲ ਰਿਹਾ ਜੀ ਉਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ